Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
bathinda ਦੇ central jail 'ਚ ਹੋਈ ਫਾਇਰਿੰਗ ਤੋਂ ਬਾਅਦ ਸ਼ਾਇਦ jail ਪ੍ਰਸ਼ਾਸਨ ਨੇ ਸਖਤੀ ਨਹੀਂ ਵਿਖਾਈ। ਫਾਇਰਿੰਗ ਦਾ ਮਾਮਲਾ ਠੰਡਾ ਪੈਂਦਾ, ਇਸ ਤੋਂ ਪਹਿਲਾਂ ਹੀ ਪੰਜ ਕੈਦੀਆਂ ਨੇ jail ਹਸਪਤਾਲ ਦੇ doctor ਤੇ ਹਮਲਾ ਬੋਲ ਦਿੱਤਾ। doctor ਗੁਰਜੀਤ ਸਿੰਘ ਦੇ ਬਚਾਅ 'ਚ ਆਏ jail ਮੁਨਸ਼ੀ ਨਾਲ ਵੀ ਹੱਥੋਂ ਪਾਈ ਹੋਈ। ਹਮਲੇ ਪਿੱਛੇ ਕਾਰਨ ਇਹ ਹੈ ਕਿ doctor ਨੇ ਨਸ਼ੇ ਦੀਆਂ ਗੋਲੀਆਂ ਮੰਗ ਰਹੇ ਕੈਦੀਆਂ ਨੂੰ ਗੋਲੀਆਂ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਗੁੱਸੇ 'ਚ ਆਏ ਕੈਦੀਆਂ ਨੇ ਗਾਲੀ ਗਲੋਚ ਕੀਤਾ ਤੇ ਹੱਥੋਂ ਪਾਈ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ।
ਮਰੀਜ਼ਾਂ ਨੂੰ ਮੈਂ ਕਿਹਾ ਵੀ ਭੇਜ ਦਿਓ। ਉਹ ਮਰੀਜ਼ ਇੱਕ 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 ਕਰਕੇ ਆਉਣ ਦੀ ਬਜਾਏ ਪੰਜ ਛੇ ਜਣੇ ਇਕੱਠੇ ਹੋ ਗਏ ਤੇ ਜਿਹੜੇ ਉੱਥੇ ਕੈਦੀ ਮੁਨਸ਼ੀ ਡਿਊਟੀ ਤੇ ਹੁੰਦੇ ਨੇ, ਉਹਨਾਂ ਨੇ ਕਿਹਾ ਵੀ ਇਕੱਲਾ ਇਕੱਲਾ ਜਣਾ ਆਓ ਤੁਸੀਂ। ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ। ਹਾਂ ਕਾਕਾ, ਉਹ ਇੱਕ ਦੋ ਮੈਨੂੰ ਜਾਣਦੇ ਸੀਗੇ, ਮੈਂ ਪਹਿਲਾਂ ਕਿਉਂਕਿ ਇੱਥੇ ਰਿਹਾ। ਮੈਂ ਕਾਕਾ ਕੀ ਗੱਲ, ਕੀ ਪ੍ਰੋਬਲਮ ਹੋ ਗਈ? ਤੇ ਕਹਿੰਦਾ ਜੀ ਮੈਂ ਨਸ਼ਾ ਕਰਦਾ। ਮੈਂ ਕਿਹਾ ਤੈਨੂੰ ਤਾਂ ਬੜੀ ਦੇਰ ਹੋ ਗਈ ਇੱਥੇ ਆਏ ਨੂੰ ਤੇ ਤੂੰ ਮਤਲਬ ਨਸ਼ਾ, ਮੈਂ ਤੈਨੂੰ ਦਵਾਈ ਦਿੱਤੀ ਸੀ ਤੇ ਛੱਡਿਆ ਨਹੀਂ ਨਸ਼ਾ? ਤੇ ਕਹਿੰਦਾ ਨਹੀਂ ਜੀ, ਬਸ ਮਤਲਬ ਦਵਾਈ ਮਿਲਦੀ ਰਹਿੰਦੀ ਆ ਤੇ ਕਰਦੇ ਰਹੀਦਾ ਹੈਗਾ ਨਸ਼ਾ, ਤੇ ਮਿਲਿਆ ਨਹੀਂ ਹੈਗਾ, ਤੋੜ ਲੱਗੀ ਹੋਈ ਹੈ। ਮੈਂ ਕਿਹਾ ਇਹ ਤਾਂ ਗੱਲ ਗਲਤ ਹੈਗੀ ਆ ਤੇ ਮਤਲਬ ਹੁਣ ਆਪਾਂ ਦਵਾਈ ਜਿਹੜੀ ਹੈਗੀ ਆ ਨਸ਼ੇ ਦੇ ਤੌਰ ਤੇ ਥੋੜ੍ਹਾ ਦੇਣੀ ਆ ਤੁਹਾਨੂੰ। ਫਿਰ ਮੈਂ ਦੂਜੇ ਮੁੰਡੇ ਨੂੰ ਪੁੱਛਿਆ ਤੇ ਉਹ ਵੀ ਕਹਿੰਦਾ ਜੀ ਮੈਂ ਤਾਂ ਕਹਿੰਦਾ ਜੀ ਲਈ ਨਹੀਂ ਦਵਾਈ। ਮੈਂ ਕਿਹਾ ਜੇ ਕਾਕਾ ਤੂੰ ਨਹੀਂ ਲਈ ਦਵਾਈ ਕੋਈ ਗੱਲ ਨਹੀਂ, ਮਤਲਬ ਜੇ ਤੈਨੂੰ ਤਕਲੀਫ ਹੈਗੀ ਆ ਤੂੰ ਲਿਖ ਕੇ ਦੇ। ਮੈਂ ਮੈਂ ਆਪਣੇ ਸਟਾਫ ਨੂੰ ਕਿਹਾ, ਮੈਂ ਕਿਹਾ ਵੀ ਇਹਨਾਂ ਦੇ ਫਾਰਮ ਭਰੋ ਤੇ ਆਪਾਂ ਇਹਨਾਂ ਨੂੰ ਦਵਾਈ ਦੇਈਏ। ਉਹ ਇੰਨੀ ਗੱਲ ਹੋਈ ਤੇ ਉਹ ਪਤਾ ਨਹੀਂ ਉਹਦੇ ਮਨ ਦੇ ਵਿੱਚ ਕੀ ਆਈ ਤੇ ਕਹਿੰਦਾ ਮਤਲਬ ਇਹਨੂੰ ਅੰਦਰ ਹੀ ਇੱਥੇ ਹੀ ਦੇਖਣਾ ਕਿ ਆਪਾਂ ਬਾਹਰ ਦੇਖੀਏ। ਤੇ ਉਹ ਜਦੋਂ ਇੰਨੀ ਗੱਲ ਕਹੀ, ਗੁੱਸੇ ਦੇ ਵਿੱਚ ਬੋਲੇ ਤੇ ਦੋ ਤਿੰਨ ਜਣੇ ਜਿਹੜੇ ਹੋਰ ਖੜੇ ਸੀ ਉਹ ਵੀ ਮਤਲਬ ਬੋਲਣ ਲੱਗ ਗਏ ਤੇ ਮੈਂ ਮਤਲਬ ਦੇਖਦਾ ਰਹਿ ਗਿਆ। ਤੇ ਇੰਨੇ ਨੂੰ ਮਤਲਬ ਜਿਹੜੇ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਤੇ ਹਸਪਤਾਲ ਦੇ ਮੁਨਸ਼ੀ ਕਹਿੰਦੇ ਵੀ ਐਂ ਤੁਸੀਂ ਕੀ ਕਰੋਗੇ, ਚਲੋ ਬਾਹਰ ਚੱਲੋ, ਕੱਲਾ ਕੱਲਾ ਜਣਾ ਆਓ। ਤੇ ਉਹ ਜਦੋਂ ਮਤਲਬ ਬਾਹਰ ਕਰਨ ਲੱਗਿਆ ਤੇ ਉਹਦੇ ਨਾਲ ਕਾਫੀ ਹੱਥੋਂ ਪਾਈ ਕੀਤੀ ਤੇ ਗਾਲਾਂ ਕੱਢਣ ਲੱਗ ਗਏ, ਉੱਚੀ ਉੱਚੀ ਬੋਲਣ ਲੱਗ ਗਏ ਤੇ ਅਸੀਂ ਸਬਕ ਸਿਖਾਵਾਂਗੇ ਤੇ ਇਸ ਤਰ੍ਹਾਂ ਕਈ ਕੁਛ ਉਹਨਾਂ ਨੇ ਮਤਲਬ ਬੋਲਿਆ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.